ਯੀਸ਼ੂ ਮਸੀਹ ਕੀ।
ਸੋ ਅਹ, ਵੱਖ-ਵੱਖ ਜ਼ਿਲ੍ਹਿਆਂ ਤੋਂ ਪਾਸਟਰ ਸਾਹਿਬਾਨ, ਬਿਸ਼ਪ ਸਾਹਿਬਾਨ ਸਾਡੇ ਕੋਲ ਪਹੁੰਚੇ ਆ। ਅਸੀਂ ਅੱਜ ਇਹਨਾਂ ਦੇ ਕਪੂਰਥਲਾ ਦੇ ਪ੍ਰੋਟੈਸਟ ਨੂੰ ਆਪਣਾ ਪ੍ਰੋਟੈਸਟ ਸਮਝਿਆ ਔਰ ਖੁਦਾ ਦੇ ਘਰ ਨੂੰ ਛਡਾਉਣ ਦੀ ਗੈਰਤ ਸਮਝੀ। ਅਸੀਂ ਜਨ ਸਾਹਿਬਾਨਾਂ ਦਾ ਔਰ ਜਿੰਨੇ ਵੀ ਅਗਵਾਈ ਕਰ ਰਹੇ ਸਾਡੇ ਆਗੂ ਸਾਹਿਬਾਨ ਸਾਡੇ ਕੋਲ ਪਹੁੰਚੇ ਆ, ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਔਰ ਮੈਂ ਅਹ, ਪ੍ਰਸ਼ਾਸਨ ਦਾ ਧੰਨਵਾਦੀ ਹਾਂ ਕਿ ਪ੍ਰਸ਼ਾਸਨ ਨੇ ਬਹੁਤ ਹੀ ਅੱਛੇ ਔਰ ਸੁਚੱਜੇ ਤਰੀਕੇ ਦੇ ਨਾਲ ਸਾਡੀ ਗੱਲਬਾਤ ਸੁਣੀ ਆ ਔਰ ਸਾਡੇ ਮਸਲੇ ਨੂੰ ਅੱਜ ਡੀਸੀ ਸਾਹਿਬ ਨੇ ਪੂਰੇ ਗਹੁ ਦੇ ਨਾਲ ਵਾਚਿਆ ਔਰ ਸਾਨੂੰ ਆਸ਼ਵਾਸਨ ਦਵਾਇਆ ਕਿ ਭਾਈ, ਕੁਝ ਡਾਕੂਮੈਂਟ ਅਸੀਂ ਕਲੈਕਟ ਕਰਦੇ ਆ, ਕੁਝ ਡਾਕੂਮੈਂਟ ਤੁਸੀਂ ਲੈ ਕੇ ਆਓ, ਅਸੀਂ ਜਿਹੜਾ ਇਹ ਕਲੱਬ ਆ ਇਹਨੂੰ ਹਟਾਇਆ ਜਾਵੇਗਾ ਔਰ ਇੱਥੇ ਜਿਹੜਾ ਚਰਚ ਦੀ, ਰੱਬ ਦੇ ਘਰ ਦੀ ਜਿਹੜੀ ਮਾਣ ਮਰਿਆਦਾ ਉਹ ਕਾਇਮ ਰੱਖੀ ਜਾਵੇਗੀ। ਸੋ
ਹਾਂਜੀ, ਅੱਜ ਜਦੋਂ ਸਾਨੂੰ ਕਾਲ ਗਈ ਹੈ ਜੀ, ਪਤਾ ਲੱਗਿਆ ਕਿ ਇੱਕ ਸਾਡਾ ਕਮਿਊਨਿਟੀ ਦਾ ਜਿਹੜਾ ਧਾਰਮਿਕ ਸਥਾਨ ਆ, ਉਹਨੂੰ ਚੇਂਜ ਕਰਕੇ ਤੇ ਇੱਕ ਕਲੱਬ ਬਣਾਇਆ ਗਿਆ ਹੈ। ਔਰ ਸੁਣਨ 'ਚ ਇਹ ਪਤਾ ਲੱਗਿਆ ਕਿ ਜਿਹੜੇ ਰਾਜੇ ਦੁਆਰਾ ਧਰਮਾਂ ਨੂੰ ਆਦਰ ਦਿੱਤਾ ਗਿਆ ਸੀ, ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ, ਮੰਦਿਰ ਬਣਾਇਆ ਗਿਆ ਸੀ, ਮਸਜਿਦ ਬਣਾਈ ਗਈ ਸੀ, ਉਹ ਬਰਕਰਾਰ ਨੇ। ਸਿਰਫ ਚਰਚ ਨੂੰ ਹੀ ਇੱਕ ਕਲੱਬ ਦਾ ਰੂਪ ਦੇ ਕੇ ਤੇ ਕਈ ਹੁਣ ਜਦੋਂ ਜਿਹਨੂੰ ਜਿਹਨੂੰ ਵੀ ਪਤਾ ਲੱਗ ਰਿਹਾ ਹੈ, ਉਹਦੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਆ। ਤੇ ਅਸੀਂ ਡੇਰਾ ਬਾਬਾ ਨਾਨਕ ਤੋਂ, ਗੁਰਦਾਸਪੁਰ ਡਿਸਟ੍ਰਿਕਟ ਤੋਂ ਇਸ ਜਗ੍ਹਾ ਤੇ ਪਹੁੰਚੇ ਹਾਂ ਔਰ ਪੂਰੇ ਆਪਣੀ ਚਰਚ ਦੀ ਵੱਲੋਂ, ਆਪਣੀਆਂ ਐਸੋਸੀਏਸ਼ਨਾਂ ਵੱਲੋਂ, ਪੂਰੇ ਗੁਰਦਾਸਪੁਰ ਜ਼ਿਲ੍ਹੇ ਵੱਲੋਂ ਸਾਨੂੰ ਪੂਰਾ ਚਰਚ ਬਚਾਓ ਮੋਰਚੇ ਨੂੰ ਪੂਰਾ ਸਮਰਥਨ ਆ। ਜਿਸ ਵੀ ਤਰੀਕੇ ਨਾਲ ਜ਼ਰੂਰਤ ਪਈ, ਅਸੀਂ ਜ਼ਰੂਰ ਹਾਜ਼ਰ ਹੋਵਾਂਗੇ।
ਪਾਸਟਰ ਜੀ, ਅੱਜ ਕਿਹੜੀ ਕਿਹੜੀ ਜਗ੍ਹਾ ਤੋਂ ਜਿਹੜੀਆਂ ਐਸੋਸੀਏਸ਼ਨਾਂ ਇਕੱਠੀਆਂ ਹੋਈਆਂ?
ਅੱਜ ਪੂਰੇ ਪੰਜਾਬ 'ਚ ਤਕਰੀਬਨ ਗੁਰਦਾਸਪੁਰ, ਭੁਲੱਥ, ਬਰਨਾਲਾ, ਨਕੋਦਰ, ਕਪੂਰਥਲਾ, ਸ਼ਾਹਕੋਟ, ਹੋਰ ਵੀ ਜਲੰਧਰ ਔਰ ਅੰਮ੍ਰਿਤਸਰ, ਅਲੱਗ-ਅਲੱਗ ਸਥਾਨਾਂ ਤੋਂ ਜਿੱਥੋਂ ਜਿੱਥੋਂ ਵੀ ਕਾਲ ਗਈ ਆ। ਔਰ ਪੂਰੀਆਂ ਐਸੋਸੀਏਸ਼ਨਾਂ ਤੇ ਨਹੀਂ ਆਈਆਂ, ਐਸੋਸੀਏਸ਼ਨਾਂ ਦੇ ਕੁਝ ਨੁਮਾਇੰਦੇ ਆਏ ਨੇ ਔਰ ਹੋਰ ਵੀ ਲੋਕ ਬਹੁਤ ਤਿਆਰ ਸੀ। ਔਰ ਜਿਵੇਂ ਡੀਸੀ ਸਾਹਿਬ ਦੀ ਕਾਲ ਦੇ ਉੱਤੇ ਇਹ ਪੋਸਟਪੋਨ ਕੀਤਾ ਗਿਆ ਮਾਰਚ ਨੂੰ, ਉਹਨਾਂ ਟੇਬਲ ਟਾਕ ਲਈ ਕਾਲ ਕੀਤੀ ਆ ਔਰ ਸਾਰੇ ਜਿਹੜੇ ਮਸੀਹ ਸਾਡੇ ਭਰਾ ਸੀ, ਜਿਹੜੇ ਇਸ ਮੋਰਚੇ ਦੀ ਅਗਵਾਈ ਕਰ ਰਹੇ ਨੇ, ਉਹ ਟੇਬਲ ਟਾਕ ਲਈ ਰਾਜ਼ੀ ਹੋ ਗਏ ਔਰ ਕੁਛ ਹੀ ਨੁਮਾਇੰਦੇ ਇਸ ਜਗ੍ਹਾ ਤੇ ਪਹੁੰਚੇ ਨੇ। ਔਰ ਲੋੜ ਪਈ ਤੇ ਪੂਰੇ ਪੰਜਾਬ ਦੇ ਵਿੱਚੋਂ ਪੂਰੀਆਂ ਐਸੋਸੀਏਸ਼ਨਾਂ ਔਰ ਚਰਚਾਂ ਦੇ ਵਿੱਚੋਂ ਕਲੀਸਿਆਂ ਦੇ ਲੋਕ ਵੀ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣਗੇ।
ਠੀਕ ਹੈ।
ਚਰਚ ਬਚਾਓ ਮੋਰਚੇ ਵੱਲੋਂ ਇੱਕ ਪ੍ਰੋਟੈਸਟ ਦੀ ਕਾਲ ਕੀਤੀ ਸੀ ਅਸੀਂ, ਲਗਭਗ ਪੰਦਰਾਂ ਕੁ ਦਿਨ ਪਹਿਲਾਂ ਕਾਲ ਕੀਤੀ ਸੀ, ਲੇਕਿਨ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਲੇਕਿਨ ਅਸੀਂ ਅ, ਜਦੋਂ ਅ, ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਦੇ ਨਾਲ ਤਾਲਮੇਲ ਬਣਾਇਆ, ਜਥੇਬੰਦੀਆਂ ਆਉਣ ਵਾਸਤੇ ਤਿਆਰ ਹੋ ਗਈਆਂ ਤੇ ਸ- ਅ, ਅਖੀਰ ਸਮੇਂ ਆ ਕੇ ਪ੍ਰਸ਼ਾਸਨ ਨੇ ਸਾਡੇ ਨਾਲ ਤਾਲਮੇਲ ਬਣਾਇਆ ਕਿ ਤੁਸੀਂ ਆਪਣੇ ਪ੍ਰੋਟੈਸਟ ਨੂੰ, ਪੀਸ ਮਾਰਚ ਨੂੰ ਰੋਕ ਦਿਓ, ਅਸੀਂ ਤੁਹਾਡੇ ਨਾਲ ਤਾ- ਅ, ਗੱਲਬਾਤ ਕਰਨ ਵਾਸਤੇ ਤਿਆਰ ਹਾਂ। ਤੇ ਜਦੋਂ ਅਸੀਂ ਆਪਣੇ ਅ, ਮੋਰਚੇ ਦੇ ਮੈਂਬਰਾਂ ਦੇ ਨਾਲ ਸਲਾਹ ਕੀਤੀ ਤਾਂ ਅਸੀਂ ਇਹ ਸੋਲੂਸ਼ਨ ਕੱਢਿਆ ਕਿ ਅਸੀਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਚੱਲਾਂਗੇ ਤੇ ਅਸੀਂ ਟੇਬਲ ਟਾਕ ਕਰਨ ਵਾਸਤੇ ਤਿਆਰ ਹਾਂ। ਤੇ ਅੱਜ ਅਸੀਂ ਜਿਹੜੇ ਪੰਜਾਬ ਦੀਆਂ ਬਹੁਤ ਸਾਰੀਆਂ, ਕੋਈ ਗੁਰਦਾਸਪੁਰ ਤੋਂ ਆਇਆ, ਕੋਈ ਡੇਰਾ ਬਾਬਾ ਨਾਨਕ ਤੋਂ ਆਇਆ, ਕੋਈ ਨਕੋਦਰ ਤੋਂ ਆਇਆ, ਕੋਈ ਸ਼ਾਹਕੋਟ ਤੋਂ ਆਇਆ, ਮੈਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਆਪਣਾ ਵੱਡੀ ਗਿਣਤੀ ਵਿੱਚ ਪਹੁੰਚ ਕੇ ਸਾਡੇ ਸਮਰਥਨ ਅ, ਨੂੰ ਮਜ਼ਬੂਤ ਕੀਤਾ। ਔਰ ਪੰਜ- ਅ, ਜਿਹੜਾ ਹੁਣ ਡੀਸੀ ਸਾਹਿਬ ਦੇ ਨਾਲ ਜਿਹੜੀ ਸਾਡੀ ਟੇਬਲ ਟਾਕ ਹੋਈ ਆ, ਬੜੇ ਅੱਛੇ ਮਾਹੌਲ ਦੇ ਵਿੱਚ ਹੋਈ ਆ ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਜਿੰਨੇ ਵੀ ਜਗਜੀਤ ਕਲੱਬ ਦੇ ਨਾਲ ਜੁੜੇ ਹੋਏ ਡਿਪਾਰਟਮੈਂਟ ਆ, ਉਹਨਾਂ ਨੂੰ ਬੁਲਾ ਕੇ ਜਿਹੜੇ ਰਿਕਾਰਡ ਆ ਉਹ ਖੰਗਾਲਿਆ ਜਾਵੇਗਾ ਤੇ ਇੱਕ ਰਣਨੀਤੀ ਤਿਆਰ ਕੀਤੀ ਜਾਵੇਗੀ ਕਿ ਕਿਵੇਂ ਜਿਹੜਾ ਉਹ ਕਲੱਬ ਹਟਾਇਆ ਜਾਵੇਗਾ ਤੇ ਜਿਹੜਾ ਚਰਚ ਦੀ ਮਾਣ ਮਰਿਆਦਾ ਜਿਹੜੀ ਆ ਉਹ ਬਹਾਲ ਰੱਖੀ ਜਾਊਗੀ।
ਪ੍ਰਧਾਨ ਜੀ, ਆਪਣਾ ਜਿਹੜਾ ਤੁਹਾਡਾ ਚੱਲਣ ਦਾ ਸੀਗਾ ਡੀਸੀ ਚੌਂਕ ਤੋਂ ਸੀ, ਫਿਰ ਇਹ ਕਿਉਂ ਇਤਰਾਜ਼ ਕੀਤਾ ਗਿਆ ਵਾ?
ਵਿਤਕਰਾ ਨਹੀਂ ਹੋਇਆ ਕਿ ਪ੍ਰਸ਼ਾਸਨ, ਅਸੀਂ ਵੀ ਦੇਖੋ ਲਾਅ ਐਂਡ ਆਰਡਰ ਦਾ ਅਸੀਂ ਵੀ ਸਤਿਕਾਰ ਕਰਦੇ ਹਾਂ, ਲੋਕਾਂ ਦਾ ਅਸੀਂ ਵੀ ਸਤਿਕਾਰ ਕਰਦੇ ਹਾਂ ਔਰ ਸ਼ਾਂਤੀ ਦੀ ਅਗਰ ਗੱਲ ਕਰਦਾ ਉਹ ਮਸੀਹ ਭਾਈਚਾਰਾ ਕਰਦਾ। ਅਸੀਂ ਉਹ ਸਾਰੀ ਚੀਜ਼ ਨੂੰ ਦੇਖਦੇ ਹੋਏ ਪ੍ਰਸ਼ਾਸਨ ਦੇ ਸੱਦੇ ਤੇ ਅਸੀਂ ਉਹ ਪੋਸਟਪੋਨ ਕੀਤਾ ਜਿਹੜਾ ਮਾਰਚ ਸੀਗਾ ਔਰ ਟੇਬਲ ਟਾਕ ਕਰਨ ਵਾਸਤੇ ਅਸੀਂ ਤਿਆਰ ਹੋਏ, ਕਿਉਂਕਿ ਪ੍ਰਸ਼ਾਸਨ ਨੇ ਸਾਡੇ ਨਾਲ ਅ, ਅ, ਅੱਗੇ ਆਉਣ ਵਾਸਤੇ, ਟੇਬਲ ਟਾਕ ਕਰਨ ਵਾਸਤੇ ਸਾਨੂੰ ਅ, ਬੁਲਾਇਆ ਸੀ।
ਅਗਲਾ ਕੀ ਸਟੈਪ ਹੋਏਗਾ ਤੁਹਾਡਾ?
ਅਗਲਾ ਸਟੈਪ ਇਹ ਹੋਏਗਾ ਕਿ ਪ੍ਰਸ਼ਾਸਨ ਤੋਂ ਵੈਸੇ ਤਾਂ ਸਾਨੂੰ ਉਮੀਦ ਆ ਕਿ ਉਹ ਸਾਡੀ ਗੱਲ ਸੁਣੇਗਾ ਸੌ ਪਰਸੈਂਟ, ਅਗਰ ਨਹੀਂ ਹੁੰਦਾ ਤੇ ਐਸੋਸੀਏਸ਼ਨਾਂ ਸਾਰੇ ਖੁਦਾ ਪ੍ਰਸਤ ਲੋਕ ਆ, ਅਣਖੀ ਲੋਕ ਆ। ਇਹ ਅੱਜ ਜਿੰਨੇ ਵੀ ਲੋਕ ਆਏ ਆ, ਇਹ ਸਾਰੇ ਚਰਚਾਂ ਦੇ ਨੁਮਾਇੰਦੇ ਆ, ਪਾਸਟਰ ਐਸੋਸੀਏਸ਼ਨਾਂ ਦੇ ਨੁਮਾਇੰਦੇ ਆ। ਇੱਕ ਬੰਦੇ ਪਿੱਛੇ ਕੋਈ ਚਾਰ ਪੰਜ ਸੌ ਬੰਦਾ ਹੈਗਾ ਤੇ ਉਹ ਉਹ ਫਿਰ ਅਸੀਂ ਇੱਕ ਨਵੇਂ ਤਰੀਕੇ ਦਾ ਪ੍ਰੋਟੈਸਟ ਸ਼ੁਰੂ ਕਰਾਂਗੇ ਅਗਰ ਸਰਕਾਰ ਨੇ ਕੋਈ ਆਨਾਕਾਨੀ ਕੀਤੀ ਤਾਂ।